ਇਹਦਾ ਰਿਜ਼ਲਟ ਚੈੱਕ ਕਰਿਓ ਬਾਈ, ਲਾਈਵ ਰਿਜ਼ਲਟ ਆ ਤੁਹਾਡੇ ਸਾਹਮਣੇ। ਤੇ ਆ ਇਹ ਲਾਈਟਾਂ ਨਵੀਆਂ ਪੁਰਾਣੀਆਂ ਕਿਵੇਂ ਨੇ? ਇਹ ਸੈਕਿੰਡ ਹੈਂਡ ਲਾਈਟਾਂ।
ਇਹ ਆਪਣੇ ਕੋਲ ਸੈਕਿੰਡ ਹੈਂਡ ਆ ਵੀਰੇ। ਹਾਂ, ਸੈਕਿੰਡ ਹੈਂਡ ਦੇ ਵਿੱਚ ਕਿਸੇ ਨੇ ਵੀ ਲਾਈਟ ਲੈਣੀ ਹੋਵੇ, front light, back light, side mirror ਗੱਡੀਆਂ ਦੇ ਓਰੀਜਨਲ ਸੈਕਿੰਡ ਹੈਂਡ ਵੀ ਮਿਲ ਜਾਣਗੀਆਂ ਤੇ ਨਵੀਆਂ ਵੀ ਮਿਲ ਜਾਣਗੀਆਂ।
ਹੂੰ ਹੂੰ ਠੀਕ ਹੈ। ਹੂੰ ਹੂੰ ਹਾਂਜੀ ਹਾਂਜੀ। ਆਹ ਦੇਖੋ ਬਈ, ਇਹ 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 ਕਾਹਦੀ ਹੈ ਬਈ?
ਇਹ ਫੋਰਚੂਨਰ ਦੀ ਹੈ ਵੀਰੇ।
ਇਹ ਫੋਰਚੂਨਰ ਦੀ। ਇਹ ਕਿੰਨੇ ਦੀ ਹੈ?
ਇਹ ਫੋਰਚੂਨਰ ਸਾਰੀ ਅੱਠ ਹਜ਼ਾਰ ਰੁਪਏ ਦੀ ਵੀਰੇ।
ਅੱਠ ਹਜ਼ਾਰ ਰੁਪਏ ਦੀ ਫੋਰਚੂਨਰ ਦੀ ਲਾਈਟ ਹੈ ਇੱਕ।
ਹਾਂਜੀ ਹਾਂ, ਹਾਂ ਇੱਕ ਅੱਠ ਹਜ਼ਾਰ, ਸੋਲਾਂ ਹਜ਼ਾਰ ਦਾ ਪੇਅਰ ਆ।
ਮਤਲਬ ਸੋਲਾਂ ਹਜ਼ਾਰ ਚ ਦੋਨੀ, ਸੋਲਾਂ ਹਜ਼ਾਰ ਚ ਦੋਨੀ ਪੈ ਜਾਣਗੀਆਂ ਤੁਹਾਡੀਆਂ।
ਹਾਂ, ਦੋਨੇ ਹੀ ਪੈ ਜਾਣਗੇ ਇਹ।
ਤੇ ਨਵੀਂ ਲੈਣ ਜਾਓ ਮੈਨੂੰ ਲੱਗਦਾ ਇਹ ਤੁਹਾਡੀ ਅੱਸੀ ਹਜ਼ਾਰ ਦੀਆਂ ਪੈ ਜਾਣਗੀਆਂ, ਹਨਾ?
ਹਾਂ, ਅੱਸੀ ਹਜ਼ਾਰ, ਅੱਸੀ ਨੱਬੇ ਹਜ਼ਾਰ ਦਾ ਸੈੱਟ ਆ। ਐਲਈਡੀ ਹੈਡਲਾਈਟ ਆਪਾਂ ਅਪਗ੍ਰੇਡ ਕਰਦੇ ਹਾਂ।
ਓਕੇ।
ਟਿਊਬਾਂ ਆਪਣੇ ਕੋਲ ਤਿੰਨ ਸੌ ਚਾਲੀ ਵਾਟ ਸਾਰੇ ਤਰ੍ਹਾਂ ਦੀਆਂ, ਦੋ ਸੌ ਚਾਲੀ ਵਾਟ, ਇੱਕ ਸੌ ਸੱਠ ਆ।
ਇਹ ਤਿੰਨ ਸੌ ਚਾਲੀ, ਇਹ ਐਕਚੁਅਲ ਚ ਤਿੰਨ ਸੌ ਚਾਲੀ ਹੋਊ ਕੱਲਾ ਇਹਦਾ ਨਹੀਂ?
ਐਕਚੁਅਲ ਦੇ ਵਿੱਚ ਸਾਰਾ ਮਾਲ ਵੀਰੇ ਆਪਣੇ ਕੋਲ ਓਰੀਜਨਲ ਦੇ ਵਿੱਚ ਹੋਊਗਾ।
ਹਾਂ ਹਾਂ ਹਾਂ।
ਦੋ ਸਾਲ ਦੀ ਗਾਰੰਟੀ ਰਹੂਗੀ ਇਹਨਾਂ ਦੀ, ਹਰ ਚੀਜ਼ ਦੀ।
ਇਹਨਾਂ ਦੀ
ਦੋ ਸਾਲਾਂ 'ਚ ਕਦੇ ਵੀ ਖਰਾਬ ਹੁੰਦੀ ਆ, ਚੱਕ ਕੇ ਆਪਦੇ ਹੱਥਾਂ ਨਵਾਂ ਲੈ ਜਾਣ, ਮੈਨੂੰ ਕੋਈ ਇਸ਼ੂ ਨਹੀਂ।
ਨਵਾਂ ਵੀ। ਅੱਛਾ, ਰਿਪੇਅਰਿੰਗ ਚ ਕੀ ਕੰਮ ਕਰਦੇ ਆਪਾਂ ਬਾਈ?
ਰਿਪੇਅਰਿੰਗ 'ਚ ਵੀਰੇ ਆਪਣਾ ਲਾਈਟਿੰਗ ਦਾ ਆ ਗਿਆ, ਜਿਵੇਂ ਲਾਈਟਾਂ ਸਾਫ਼ ਹੋ ਗਈਆਂ, ਠੀਕ ਆ, ਬੰਪਰ ਟੁੱਟ ਜਾਂਦੇ, ਆਪਣੇ ਬੰਪਰ ਦਾ ਪ੍ਰੋਪਰ ਵੈਲਡਿੰਗ ਦਾ ਕੰਮ ਆ ਸਾਰਾ ਉਹਨਾਂ ਰਿਪੇਅਰ।
ਹਾਂ ਹਾਂ ਹਾਂ। ਠੀਕ ਹੈ।
ਬਾਕੀ ਲਾਈਟ ਮੋਡੀਫਿਕੇਸ਼ਨ ਦਾ, ਕਿਸੇ ਨੇ ਡੀਆਰਐਲ ਕਸਟਮ ਕਰਵਾਉਣੀ ਆ, ਕਿਸੇ ਵੀ ਤਰ੍ਹਾਂ ਦਾ ਕੰਮ ਕਰਾਉਣਾਗਾ, ਆਪਾਂ ਉਹ ਸਾਰਾ ਲਾਈਟ ਦੇ ਵਿੱਚ ਟੂ ਕਰਕੇ ਦਿੰਦੇ ਹਾਂ।
ਹੂੰ ਹੂੰ ਅਸੈਸਰੀ ਨਵੀਂ ਪੁਰਾਣੀ ਤੁਹਾਨੂੰ ਸਾਰੀ ਦਵਾਂਗੇ। ਅੱਜ ਆਪਾਂ ਜੱਸੀ ਮੋਟਰਸ ਤੇ ਆਏ ਬਈ, ਧੂਰੀ ਸ਼ਹਿਰ, ਜ਼ਿਲ੍ਹੇ ਸੰਗਰੂਰ ਦੇ ਵਿੱਚ। ਕਾਰਾਂ ਦੀ ਕੋਈ ਵੀ ਅਸੈਸਰੀ ਅਗਰ ਤੁਹਾਨੂੰ ਲੈਣੀ ਹੈ, ਕੋਈ ਲਾਈਟਾਂ ਅਪਗ੍ਰੇਡ ਕਰਾਉਣੀ ਹੈ, ਕੋਈ ਗ੍ਰਿਲਾਂ ਅਪਗ੍ਰੇਡ ਕਰਾਉਣੀ ਹੈ, ਕੋਈ ਲਾਈਟ ਸਾਫ਼ ਕਰਾਉਣੀ ਹੈ, ਨਵੀਂ ਲਾਈਟ ਲੈਣੀ ਹੈ, ਪੁਰਾਣੀ ਲਾਈਟ ਲੈਣੀ ਹੈ, ਸਾਰੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜਾਣਗੀਆਂ। ਐਂਡ ਤੱਕ ਬਣੇ ਰਹੋ। ਤੇ ਬਾਕੀ ਗੱਲ ਕਰਾਂ ਬਾਈ ਨਾਲ ਹਨਾ, ਵੀ ਤੁਹਾਨੂੰ ਸਾਰੀ ਡਿਟੇਲ ਦੇ ਦੇਣਗੇ ਵੀ ਕੀ ਕੁਝ ਹੈ, ਕੀ ਕੁਝ ਨਹੀਂ ਹੈ। ਵੀਰੇ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਵੀਰੇ ਆਪਣੇ ਪੇਜ ਉੱਤੇ ਨਾ।
ਸਤਿ ਸ਼੍ਰੀ ਅਕਾਲ, ਧੰਨਵਾਦ।
ਅੱਜ ਆਪਾਂ ਪਹਿਲੀ ਵਾਰੀ ਆਏ ਨਾ, ਵੈਸੇ ਗੱਲਾਂ ਬਹੁਤ ਟਾਈਮ ਦੀ ਚੱਲਦੀਆਂ ਹਨਾ, ਮਤਲਬ ਸਾਲ ਹੋ ਗਿਆ ਬਈ ਨਾ ਸਾਨੂੰ ਵੀ ਕਦੇ ਬਾਈ ਲਵੇ ਟਾਈਮ ਨਹੀਂ, ਕਦੇ ਸਾਡੇ ਲਵੇ ਟਾਈਮ ਨਹੀਂ।
ਹਾਂਜੀ ਹਾਂਜੀ, ਪਹਿਲੀ ਵਾਰ। ਹਾਂਜੀ ਹਾਂ, ਪਹਿਲੀ ਵਾਰ। ਹਾਂਜੀ ਹਾਂ ਹਾਂ
ਤੇ ਬਾਈ ਜਿਹੜੀ ਅੱਜ ਦੀ ਆਪਾਂ ਵੀਡੀਓ ਕਰਾਂਗੇ ਹਨਾ, ਤੇ ਇਹਦੇ ਵਿੱਚ ਆਪਾਂ ਕੀ ਕੁਝ ਸ਼ੋਅ ਕਰਨਾ ਅੱਜ ਆਪਾਂ?
ਹਾਂਜੀ। ਇਹਦੇ ਵਿੱਚ ਵੀਰ ਜੀ ਜਿਹੜਾ ਆਪਾਂ ਲੈ ਕੇ ਆਏ ਆ ਅੱਜ ਦੀ, ਜਿਵੇਂ ਹੁਣ ਮੰਨ ਕੇ ਫੌਗ ਦੇ ਵਿੱਚ ਅੱਜ ਕੱਲ੍ਹ ਬਹੁਤ ਜ਼ਿਆਦਾ ਉਹ ਆਉਂਦੀ ਆ ਪ੍ਰੋਬਲਮ, ਧੁੰਦ ਆ ਗਈ ਆ ਬਹੁਤ ਜ਼ਿਆਦਾ, ਉਹਦੇ ਬਾਕੀ ਊਂ ਵੀ ਰੋਸ਼ਨੀ ਦੇ ਲਈ ਚਾਹੀਦੀ ਆ।
ਹਾਂਜੀ ਹਾਂਜੀ। ਉਹ ਧੁੰਦ ਆ ਗਈ। ਹਾਂਜੀ ਹਾਂਜੀ।
ਅੱਜ ਆਪਾਂ ਲੈ ਕੇ ਆਏ ਆ ਆਟੋ ਡੀਲ ਦੇ ਪ੍ਰੋਜੈਕਟਰ ਵੀਰੇ, ਠੀਕ ਹੈ ਜੀ।
ਠੀਕ ਹੈ।
ਇਹ ਪ੍ਰੋਜੈਕਟਰ ਰਹਿਣਗੇ ਆਟੋ ਡੀਲ ਦੇ, ਇਹਨਾਂ ਦੀ ਵਨ ਈਅਰ ਦੀ ਵਾਰੰਟੀ ਰਹੂਗੀ, ਇੱਕ ਸਾਲ ਦੀ ਗਾਰੰਟੀ ਇਹਨਾਂ ਦੀ।
ਹੂੰ। ਇੱਕ ਸਾਲ ਦੀ।
ਇਹਨਾਂ ਦਾ ਥਰੋ ਬਹੁਤ ਘੈਂਟ ਆ।
ਹਾਂ ਹਾਂ ਹਾਂ।
ਇਹਨਾਂ ਟਰਾਈ ਕਲਰ ਦੇ ਵਿੱਚ ਆ, ਯੈਲੋ, ਵਾਈਟ ਤੇ ਮਿਕਸ ਕਲਰ ਦੇ ਵਿੱਚ ਆ, ਤਿੰਨੇ ਕਲਰ ਇਹਦੇ ਵਿੱਚ ਚੱਲਣਗੇ।
ਤੇ ਤਿੰਨੇ ਕਲਰ ਹੋਏ ਨੇ।
ਜਿਵੇਂ ਕਿ ਹੁਣ ਸੁਜ਼ੂਕੀ ਦੀਆਂ ਗੱਡੀਆਂ ਨੇ, ਉਹਨਾਂ ਦੇ ਵਿੱਚ ਜ਼ੀਰੋ ਫਿਟਿੰਗ ਇਹਨਾਂ ਦੀ ਨਾਰਮਲ ਆ ਜਾਂਦੀ ਆ।
ਹਾਂਜੀ ਹਾਂਜੀ। ਠੀਕ ਹੈ।
ਹੁਣ ਕਈ ਗੱਡੀਆਂ ਨੇ, ਜਿਵੇਂ ਆਪਣੀ ਵਰਨਾ ਫਲੂਇਡਿਕ ਹੋ ਗਈ, ਜਿਵੇਂ ਆਪਣਾ ਸਾਹਮਣੇ ਸਕਾਰਪੀਓ ਖੜੀ ਹੈ, ਤੁਸੀਂ ਦੇਖ ਸਕਦੇ ਹੋ ਨਾ, ਇਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਫੌਗ ਲਾਈਟ ਲੱਗੀ ਹੁੰਦੀ ਆ, ਜਿਹ 'ਚ ਆਪਾਂ ਪ੍ਰੋਜੈਕਟਰ ਕਦੇ ਵੀ ਫਿੱਟ ਨਹੀਂ ਕਰ ਸਕਦੇ।
ਆਹਾ। ਠੀਕ ਹੈ। ਹਾਂ, ਆਹਾ। ਤੇ ਆਹ ਕਰਵ ਵਾਲੀ ਲੱਗੀ ਹੁੰਦੀ ਹੈ ਇਹਦੇ ਵਿੱਚ ਬਈ।
ਹਾਂ, ਇਹ 'ਚ ਲੱਗੀ ਨਾ। ਹੁਣ ਇਹਨਾਂ ਦਾ ਵੀ ਸੋਲੂਸ਼ਨ ਆਪਣੇ ਕੋਲੇ ਆ ਗਿਆ ਗਾ।
ਅੱਛਾ।
ਹੁਣ ਇਹਨਾਂ ਦਾ ਕੀ ਸੋਲੂਸ਼ਨ ਆਪਣੇ ਕੋਲੇ, ਇਹਨਾਂ ਦੇ ਕਵਰ ਕੰਪਨੀ ਫਿੱਟਰ ਪੂਰੇ ਆਉਣ ਲੱਗ ਗਏ ਜੀ।
ਹਾਂ ਹਾਂ ਹਾਂ। ਠੀਕ ਹੈ ਬਾਈ।
ਤੁਸੀਂ ਆਹ ਦੇਖ ਸਕਦੇ ਹੋ ਆ ਕੇ ਆਪਣੇ ਕੋਲੇ ਹਰ ਤਰ੍ਹਾਂ ਦੇ ਕਵਰ ਪਏ ਨੇ।
ਹਾਂ ਹਾਂ ਹਾਂ। ਮੈਨੂੰ ਲੱਗਦਾ ਇਹ ਸਕਾਰਪੀਓ ਦਾ ਲੱਗਦਾ।
ਤੈਨੂੰ ਕਹ ਗੁਰਸ਼ਨ ਵੀਰੇ, ਆਹ ਦੇਖੋ, ਹਾਂ, ਸਕਾਰਪੀਓ ਦਾ ਕਵਰ ਆ। ਇਹ ਕਵਰ ਦੇ ਵਿੱਚ ਪ੍ਰੋਪਰ ਇਹ ਲੱਗ ਕੇ ਇਹਨਾਂ ਨਾਲ ਫਿੱਟ ਹੋ ਜਾਂਦਾਗਾ।
ਹਾਂ ਹਾਂ।
ਜਿਵੇਂ ਸਕਾਰਪੀਓ ਦਾ ਹੋ ਗਿਆ, ਅਲਕਾਜ਼ਾਰ ਦਾ ਹੋ ਗਿਆ, ਆਸਤਾ ਆਈ ਟਵੰਟੀ ਦਾ ਹੋ ਗਿਆ।
ਠੀਕ ਹੈ ਵੀਰੇ।
ਹੁਣ ਸਕਾਰਪੀਓ ਐਨ ਦੀ ਬਹੁਤ ਪ੍ਰੋਬਲਮ ਆ, ਇਹਦੇ 'ਚ ਨਹੀਂ ਲੱਗਦਾ।
ਠੀਕ ਹੈ। ਆਹ ਹਾਂ ਹਾਂ।
ਇਹ ਸਕਾਰਪੀਓ ਐਨ ਦੀਆਂ ਗਰਿੱਲਾਂ ਨੇ, ਸਕਾਰਪੀਓ ਐਨ ਦੇ ਪ੍ਰੋਪਰ ਪ੍ਰੋਜੈਕਟ ਲੱਗ ਜਾਣਗੇ।
ਓਕੇ ਵੀਰੇ।
ਵਰਨਾ ਫਲੂਇਡਿਕ ਹੋ ਗਿਆ, ਆਈ ਟਵੰਟੀ ਐਲੀਟ ਹੋ ਗਈ, ਮਤਲਬ ਮੰਨ ਕੇ ਚਲੋ ਵੀ ਹਰ ਗੱਡੀ ਦਾ ਆਪਣੇ ਕੋਲ ਕਵਰ ਮਿਲ ਜੂਗਾ।
ਵੀ ਜਿਹੜੀ ਮਰਜ਼ੀ ਗੱਡੀ ਹੋਵੇ ਉਹਦਾ ਇਹ ਜਿਹੜਾ ਆਪਾਂ ਕਹੀਏ ਫੋਗ ਲੈਂਪ ਵਾਲਾ ਕਵਰ ਆਪਣੇ ਕੋਲ ਹੈਗਾ।
ਹਾਂ ਹਾਂ, ਕਵਰ ਆਪਣੇ ਕੋਲ ਅਵੇਲੇਬਲ ਮਿਲੂਗਾ, ਵਿਦ ਫਿਟਿੰਗ ਕਰਕੇ ਆਪਾਂ ਹਰ ਆਈਟਮ ਦਵਾਂਗੇ ਲਾ ਕੇ।
ਠੀਕ ਹੈ। ਅੱਛਾ, ਹੁਣ ਇਹਦੀ ਗੱਲ ਕਰਾਂ ਵੀਰੇ ਹਨਾ, ਜਿਵੇਂ ਇਹ ਅਗਲਾ ਤਾਂ ਹੀ ਲਵਾਊਗਾ ਜੇ ਨਾਲ ਆਪਣਾ ਆਹ ਲਵਾਊਗਾ, ਹਨਾ?
ਹਾਂਜੀ ਹਾਂ,
ਵੀ ਮਤਲਬ ਵੀ ਕੰਬੋ ਜਾ ਰਿਹਾ ਆਪਣੇ ਲਵੋਂ।
ਹਾਂਜੀ ਹਾਂ, ਪੂਰਾ ਕੰਬੋ ਜੀ, ਕੰਬੋ।
ਹੁਣ ਇਹਦੀ ਗੱਲ ਕਰੀਏ, ਕਿੰਨੇ ਕੁ ਦਾ ਇਹ?
ਵੀਰ ਜੀ ਦੇਖੋ, ਜਿਹੜੀਆਂ ਗੱਡੀਆਂ ਨੇ ਹੁਣ ਮੰਨ ਕੇ ਚੱਲੋ ਵੀ ਮਰੂਤੀ ਗੱਡੀ ਆਪਣੀ, ਠੀਕ ਹੈ ਜੀ, ਇਹਨਾਂ ਦੇ ਤਾਂ ਕਈ ਉਹਦੇ ਕਵਰ ਲਾਉਣ ਦੀ ਲੋੜ ਨਹੀਂ ਹੈਗੀ, ਇਹਨਾਂ ਦੀ ਜ਼ੀਰੋ ਫਿਟਿੰਗ ਆਉਂਦੀ ਆ।
ਹਾਂਜੀ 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 ਹਾਂਜੀ
ਉਹਨਾਂ ਦਾ ਵਿਦ ਫਿਟਿੰਗ ਕਰਕੇ ਆਪਣਾ ਬਵੰਜਾ ਸੌ ਰੁਪਏ ਦਾ ਰੇਟ ਆ ਵੀਰੇ ਇਹਨਾਂ ਦਾ।
ਠੀਕ ਹੈ ਵੀਰੇ।
ਹਾਂ, ਜਿਨ੍ਹਾਂ ਦੇ ਬਾਕੀ ਬਵੰਜਾ ਸੌ ਪ੍ਰੋਜੈਕਟਰ ਦਾ ਰੇਟ ਬਵੰਜਾ ਸੌ ਰਹੂਗਾ।
ਇਹਨਾਂ ਦਾ ਹਾਂਜੀ ਹਾਂਜੀ
ਬਾਕੀ ਜਿਵੇਂ ਕਵਰ ਨੇ ਕਿਸੇ ਵੀ ਤਰ੍ਹਾਂ ਦੇ ਅਲੱਗ ਅਲੱਗ ਲੱਗਦੇ, ਕਵਰ ਦਾ ਪ੍ਰਾਈਸ ਅਲੱਗ ਤੋਂ ਰਹੂਗਾ।
ਆਹਾ, ਇਹਦਾ ਨਾਰਮਲ ਦੇ ਰੇਟ ਸਸਤੇ ਜਿਹੇ ਹੋਣਗੇ ਤਾਂ।
ਹਾਂ, ਜੋ ਵੀ ਰੇਟ ਹੋਣਗੇ ਇਹ ਸਸਤੇ ਰੇਟ ਹੀ ਹੁੰਦੇ ਨੇ, ਇੰਨੀ ਕੋਈ ਜ਼ਿਆਦਾ ਰੇਂਜ ਨਹੀਂ।
ਹਾਂਜੀ ਹਾਂਜੀ
ਦੋ ਹਜ਼ਾਰ ਬਾਈ ਸੌ ਰੁਪਏ ਦੇ ਵਿੱਚ ਵਿੱਚ, ਪੱਚੀ ਸੌ, ਤਿੰਨ ਹਜ਼ਾਰ ਦੇ ਵਿੱਚ ਵਿੱਚ ਜਾਣਗੇ ਵੱਡੀਆਂ।
ਨਿਬੜ ਜਾਂਦਾ ਕੰਮ।
ਹਾਂ, ਨਿਬੜ ਜਾਂਦਾ ਇਹਨਾਂ ਦਾ ਕੰਮ।
ਠੀਕ ਹੈ ਵੀਰੇ, ਓਕੇ
ਅਲੱਗ-ਅਲੱਗ ਰੇਂਜ ਦੇ ਵਿੱਚ ਰਹਿਣਗੇ, ਛੋਟੀ ਤੋਂ ਲੈ ਕੇ ਵੱਡੀ ਗੱਡੀ ਤੱਕ ਦੇ ਇਹਨਾਂ ਦਾ ਅਲੱਗ ਤੋਂ ਰਹੂਗਾ ਜੀ।
ਓਕੇ ਓਕੇ। ਜਿਵੇਂ ਹੁਣ ਜਿਵੇਂ ਫੋਰਚੂਨਰ ਵਗੈਰਾ ਗੱਡੀ, ਉਹਨਾਂ ਦਾ ਵੀ ਸਾਰਾ ਮਿਲ ਜਾਂਦਾ
ਹਾਂ, ਫੋਰਚੂਨਰ ਵਗੈਰਾ ਦੀ ਵੀ ਸਾਰੇ ਕਵਰ ਆਪਣੇ ਕੋਲ A to Z ਆਏ ਪਏ ਨੇ।
ਵੈਸੇ ਤਾਂ ਉਹਨਾਂ ਦਾ ਹੁੰਦਾ ਹੀ ਹੁੰਦਾ ਹੈਗਾ।
ਹਾਂ, ਹੁੰਦੇ ਵੀ ਨੇ।
ਹਾਂ ਹਾਂ ਉਹਨਾਂ ਦੇ ਵਿੱਚ ਮਤਲਬ ਛੋਟੀਆਂ ਛੋਟੀਆਂ ਲੱਗਦੀਆਂ ਨਾ।
ਬਾਕੀ ਆਪਣੇ ਕੋਲ ਫੋਰਚੂਨਰ ਦੀ ਨਹੀਂ ਨਹੀਂ, ਜਿਹੜੇ ਆਪਣੇ ਕੋਲੇ ਕਵਰ ਲੱਗਣੇ ਤਿੰਨ ਇੰਚੀ ਪ੍ਰੋਜੈਕਟਰ 'ਚ ਹੀ ਲਾਵਾਂਗੇ ਆਪਾਂ ਉਹ।
ਹਾਂ ਠੀਕ ਹੈ।
ਜਿਵੇਂ ਨਾਰਮਲ ਦੋ ਇੰਚੀ ਪ੍ਰੋਜੈਕਟਰ 'ਚ ਵੀ ਆਉਂਦੇ, ਇੱਕ ਇੰਚੀ, ਜਿਵੇਂ ਹੁਣ ਮੰਨ ਕੇ ਚੱਲੋ ਵਰਨਾ ਆ ਰਹੀ ਆ, ਆਹ ਨੌਕਲ ਆਪਣੀ ਤੇਈ ਚੌਵੀ ਮਾਡਲ ਆ, ਇਹਨਾਂ ਦੇ ਦੋ ਇੰਚੀ ਪ੍ਰੋਜੈਕਟਰ ਲੱਗਿਆ ਜਾਂਦਾ।
ਹਾਂ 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 ਹਾਂਜੀ ਹਾਂ ਹਾਂ ਲੈਜੈਂਡਰ 'ਚ ਵੀ ਦੋ ਇੰਚ ਆਉਂਦਾ,
ਪਰ ਆਪਾਂ ਚ ਹਾਂ ਉਹਨਾਂ ਦੇ, ਪਰ ਆਪਾਂ ਜਿਹੜਾ ਕਵਰ ਲਾ ਕੇ ਉਹ 'ਚ ਤਿੰਨ ਇੰਚੀ ਪ੍ਰੋਜੈਕਟਰ ਲਾ ਕੇ ਦੇਵਾਂਗੇ, ਵੱਡਾ ਲਾਵਾਂਗੇ, ਉਹਨਾਂ ਦੀ ਲੈਂਚ ਵੜਦੀ।
ਵੱਡਾ ਲਾ ਦਾਂਗੇ। ਲੈ ਵੀ ਅਗਰ ਬਈ ਤੁਹਾਡੀ ਗੱਡੀ ਦੇ ਨਾ ਛੋਟੇ ਪ੍ਰੋਜੈਕਟਰ ਨੇ ਦੋ ਇੰਚੀ ਤਿੰਨ ਇੰਚੀ ਉਹਨਾਂ ਵੀ ਆ, ਅਗਰ ਤੁਸੀਂ ਵੱਡਾ ਲਵਾਉਣਾ, ਅਪਗ੍ਰੇਡ ਕਰਾਉਣਾ ਤਾਂ ਉਹ ਵੀ ਹੋ ਜਾਣਾ ਬਾਈ, ਹਨਾ ਸਾਰ ਇੱਕ ਵਿਦ ਕੈਨਵਸ ਨੇ ਨਾਲੇ ਆ, ਹਨਾ ਸਰ?
ਹਾਂਜੀ ਹਾਂ, ਸਾਰੀ ਤਰ੍ਹਾਂ ਦਾ ਵੀਰ ਜੀ। ਬਾਕੀ ਇਹ ਹਾਂ ਸਾਰਾ ਇਹਨਾਂ ਦੇ ਅਡਾਪਟਰ ਡੱਬੀ ਨਾਲ ਲੋ ਬੀਮ ਹਾਈ ਬੀਮ ਦੇ ਨਾਲ ਕਨੈਕਟ ਹੋਣਗੇ। ਇਹ ਇਹ ਐ ਨਹੀਂ ਹੈਗਾ ਵੀ ਹੈਡਲਾਈਟਾਂ ਵਾਂਗੂ ਹੀ ਚੱਲਣਗੇ, ਵਰਕ ਕਰਨਗੇ।
ਠੀਕ ਹੈ ਵੀਰੇ। ਹੂੰ
ਜਿਵੇਂ ਲੋ ਬੀਮ ਕਰਾਂਗੇ ਤਾਂ ਲੋ ਬੀਮ ਤੇ, ਹਾਈ ਬੀਮ ਕਰਾਂਗੇ ਤਾਂ ਹਾਈ ਬੀਮ ਤੇ।
ਹਾਂ ਜੀ। ਅੱਛਾ, ਹੁਣ ਜਿਵੇਂ ਹੋਰ ਹੋਰ ਕੁਝ ਵੀਰੇ, ਆ ਇਹ ਲਾਈਟਾਂ ਨਵੀਆਂ ਪੁਰਾਣੀਆਂ ਕਿਵੇਂ ਨੇ ਇਹ?
ਇਹ ਆਪਣੇ ਕੋਲ ਸੈਕਿੰਡ ਹੈਂਡ ਆ ਵੀਰੇ। ਹਾਂ, ਸੈਕਿੰਡ ਹੈਂਡ ਦੇ ਵਿੱਚ ਕਿਸੇ ਨੇ ਵੀ ਲਾਈਟ ਲੈਣੀ ਹੋਵੇ, front light, back light, side mirror ਗੱਡੀਆਂ ਦੇ ਓਰੀਜਨਲ ਸੈਕਿੰਡ ਹੈਂਡ ਵੀ ਮਿਲ ਜਾਣਗੀਆਂ ਤੇ ਨਵੀਆਂ ਵੀ ਮਿਲ ਨਵੀਆਂ ਵੀ ਮਿਲ ਜਾਣਗੀਆਂ।
ਸੈਕਿੰਡ ਹੈਂਡ ਲਾਈਟਾਂ। ਹੂੰ ਹੂੰ ਠੀਕ ਹੈ। ਹੂੰ ਹੂੰ ਤੇ ਹੁਣ ਬਈ ਆਹ ਆਹ ਲਾਈਟ ਦੇਖੋ ਬਈ, ਹਨਾ, ਜਿਵੇਂ ਹੁਣ ਮੈਂ ਆ ਆਹ ਚੀਜ਼ ਚੈੱਕ ਕਰੋ ਹੁਣ ਇਹ ਬਈ, ਇਹ ਇਨੋਵਾ ਕ੍ਰਿਸਟਾ ਦੀ ਹੈ, ਪੁਰਾਣੀ ਲਾਈਟ ਆ ਇਹ, ਸੈਕਿੰਡ ਹੈਂਡ ਲਾਈਟ ਬਿਲਕੁਲ ਨਵੀਂ ਨੂੰ ਮਾਤ ਪਾਉਂਦੀ ਆ ਬਈ, ਹਨਾ।
ਇਹ ਨੋਵਾ ਕ੍ਰਿਸਟਾ ਦੀ ਲਾਈਟ ਆ ਵੀਰੇ। ਹਾਂਜੀ, ਸੈਕਿੰਡ ਹੈਂਡ ਆ ਜੀ ਇਹ। ਹਾਂਜੀ ਹਾਂ,
ਤੇ ਹੁਣ ਜਿਵੇਂ ਆਹ ਇਹੋ ਜਿਹੀ ਚੀਜ਼ ਲੈਣੀ ਆ, ਇਹ ਵੀ ਤੁਸੀਂ ਬਾਈ ਬਾਈ ਹੋਰਾਂ ਤੋਂ ਖਰੀਦ ਸਕਦੇ ਆਂਗੇ ਬਈ, ਹਨਾ।
ਇਹਨਾਂ ਦੇ ਵੀ ਪ੍ਰਾਈਸ ਵੀਰੇ ਬਹੁਤ ਸੋਹਣਾ ਦੇ ਦਾਂਗੇ, ਸਿਰਫ ਅਠਾਰਾਂ ਸੌ ਰੁਪਏ ਲਾਈਟ ਦੇ ਦਾਂਗੇ ਇਹ।
ਇਹ ਬਈ ਬਿਲਕੁਲ ਅਠਾਰਾਂ ਸੌ ਰੁਪਏ ਦੀ ਲਾਈਟ ਆ, ਤੁਸੀਂ ਚੈੱਕ ਕਰ ਲਓ, ਹਨਾ, ਬਿਲਕੁਲ ਨਵੀਂ ਵਰਗੀ ਬਈ।
ਹਾਂਜੀ ਹਾਂ, ਹਾਂਜੀ।
ਆਹ ਦੇਖੋ ਬਈ, ਇਹ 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 ਕਾਦੀ ਹੈ ਬਈ?
ਇਹ ਫੋਰਚੂਨਰ ਦੀ ਹੈ ਵੀਰੇ, ਇਹ ਫੋਰਚੂਨਰ ਸਾਰੀ ਅੱਠ ਹਜ਼ਾਰ ਰੁਪਏ ਦੀ ਵੀਰੇ।
ਇਹ ਫੋਰਚੂਨਰ, ਇਹ ਕਿੰਨੇ ਦੀ ਹੈ? ਅੱਠ ਹਜ਼ਾਰ ਰੁਪਏ ਦੀ ਫੋਰਚੂਨਰ ਦੀ ਲਾਈਟ ਆ ਇੱਕ, ਮਤਲਬ ਸੋਲਾਂ ਹਜ਼ਾਰ ਚ ਦੋਨੀ, ਸੋਲਾਂ ਹਜ਼ਾਰ ਚ ਦੋਨੀ ਪੈ ਜਾਣਗੀਆਂ ਤੁਹਾਡੀਆਂ।
ਹਾਂਜੀ ਹਾਂ, ਆ ਇੱਕ ਅੱਠ ਹਜ਼ਾਰ ਸੋਲਾਂ ਹਜ਼ਾਰ ਦਾ ਪੇਅਰ ਆ। ਹਾਂ, ਦੋਨੇ ਹੀ ਪੈ ਜਾਣਗੇ ਇਹ।
ਤੇ ਨਵੀਂ ਲੈਣ ਜਾਓ ਮੈਨੂੰ ਲੱਗਦਾ ਇਹ ਤੁਹਾਡੀ ਅੱਸੀ ਹਜ਼ਾਰ ਦੀਆਂ ਪੈ ਜਾਣਗੀਆਂ, ਹਨਾ।
ਹਾਂ, ਅੱਸੀ ਹਜ਼ਾਰ, ਅੱਸੀ ਨੱਬੇ ਹਜ਼ਾਰ ਦਾ ਸੈੱਟ ਆ ਵੀਰੇ ਇਹ।
ਦੇਖੋ ਬਈ, ਹਨਾ, ਤੁਹਾਨੂੰ ਅੱਠ ਹਜ਼ਾਰ ਨਾਲੇ ਹੋਊਗੀ ਵੀ ਓਰੀਜਨਲ ਇਹ, ਹਨਾ।
ਓਰੀਜਨਲ ਲਾਈਟ ਹੋਊਗੀ ਵੀਰੇ, ਹਰ ਤਰ੍ਹਾਂ ਦੀ ਲਾਈਟ ਓਰੀਜਨਲ ਮਿਲੂ ਸੈਕਿੰਡ ਹੈਂਡ।
ਤੇ ਇਹ ਸਾਰੀ ਕੰਪਨੀ ਜਿਹੜੀ ਮਰਜ਼ੀ ਕੋਈ ਗੱਡੀ ਲਿਆਓ ਬਈ, ਹਨਾ, ਤੁਹਾਡੇ ਬਰੇ ਬਾਈ ਹੋਰਾਂ ਤੋਂ ਮਿਲ ਜਾਣਗੀਆਂ। ਤੇ ਹੋਰ ਬਈ ਹਨਾ?
ਆਪਣੇ ਕੋਲੇ ਵੀਰੇ ਬਾਕੀ ਐਲ ਈ ਡੀ ਦੇ ਵਿੱਚ ਸਟਾਕ ਹੁੰਦਾਗਾ, ਜਿਵੇਂ ਐਲ ਈ ਡੀ ਹੈਡਲਾਈਟ ਆਪਾਂ ਅਪਗ੍ਰੇਡ ਕਰਦੇ ਹਾਂ, ਟਿਊਬਾਂ ਆਪਣੇ ਕੋਲ ਤਿੰਨ ਸੌ ਚਾਲੀ ਵਾਟ ਸਾਰੇ ਤਰ੍ਹਾਂ ਦੀਆਂ, ਦੋ ਸੌ ਚਾਲੀ ਵਾਟ, ਇੱਕ ਸੌ ਸੱਠ ਆ।
ਹਾਂਜੀ ਹਾਂਜੀ ਓਕੇ। ਇਹ ਤਿੰਨ ਸੌ ਚਾਲੀ, ਇਹ ਐਕਚੁਅਲ ਚ ਤਿੰਨ ਸੌ ਚਾਲੀ ਹੋਊ ਕੱਲਾ ਇਹਦਾ ਨਹੀਂ?
ਐਕਚੁਅਲ ਦੇ ਵਿੱਚ ਸਾਰਾ ਮਾਲ ਵੀਰੇ ਆਪਣੇ ਕੋਲ ਓਰੀਜਨਲ ਦੇ ਵਿੱਚ ਹੋਊਗਾ।
ਹਾਂ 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 ਇਹਨਾਂ ਦੀ
ਦੋ ਸਾਲ ਦੀ ਗਾਰੰਟੀ ਰਹੂਗੀ ਇਹਨਾਂ ਦੀ, ਹਰ ਚੀਜ਼ ਦੀ ਦੋ ਸਾਲਾਂ 'ਚ ਕਦੇ ਵੀ ਖਰਾਬ ਹੁੰਦੀ ਆ, ਚੱਕ ਕੇ ਆਪਦੇ ਹੱਥਾਂ ਨਵਾਂ ਲੈ ਜਾਣ, ਮੈਨੂੰ ਕੋਈ ਇਸ਼ੂ ਨਹੀਂ ਹੈਗਾ।
ਨਵਾਂ ਪੀਸ। ਠੀਕ ਹੈ ਵੀਰੇ।
ਹੁਣ ਆਹ ਗੱਡੀ ਖੜੀ ਆ ਆਪਣੀ ਸਕਾਰਪੀਓ, ਇਹਦੇ ਵਿੱਚ ਅਪਗ੍ਰੇਡ ਕਰਨ ਲੱਗੇ ਆਪਾਂ, ਹਾਈ ਤਿੰਨ ਸੌ ਚਾਲੀ ਵਾਟ ਇਹਦੇ 'ਚ ਲੱਗਣੀਆਂ ਨੇ ਜੀ।
ਹਾਂਜੀ ਹਾਂਜੀ ਇਹ ਲੱਗਣਗੀਆਂ ਇਹਦੇ ਚ।
ਹਾਂ, ਇਹਦੇ 'ਚ ਆਪਾਂ ਅਪਗ੍ਰੇਡ ਕਰਨ ਲੱਗੇ ਹਾਂ ਸਕਾਰਪੀਓ ਦੇ ਵਿੱਚ ਤਿੰਨ ਸੌ ਚਾਲੀ ਵਾਟ।
ਠੀਕ ਹੈ ਵੀਰੇ, ਲੈ ਵੀ ਬਈ, ਹਨਾ।
ਹਾਂ
ਤੇ ਹੁਣ ਮੈਂ ਹੋਰ ਗੱਲ ਕਰਾਂ ਬਈ, ਹਨਾ, ਜਿਵੇਂ ਅੱਗੇ ਕਿਸੇ ਨਾ ਗ੍ਰਿਲ ਦੇ ਅੱਗੇ ਕਿਸੇ ਨੇ ਲਵਾਉਣੀ ਹੁਣ, ਜਿਵੇਂ ਹੁਣ ਆਹ ਪਈਆਂ, ਆਹ ਪਈਆਂ ਜਿਵੇਂ ਆਹ ਚੀਜ਼ਾਂ,
ਹਾਂਜੀ ਹਾਂ, ਹਾਂਜੀ ਹਾਂ, ਇਹ ਜਿਵੇਂ ਹੁਣ ਤੁਹਾਨੂੰ ਜਾਲੀਆਂ ਲਾਉਣੇ ਛੋਟੀਆਂ ਗਰਿੱਲਾਂ ਦੇ ਵਿੱਚ ਵੀਰੇ, ਇਹ ਚ ਆਪਾਂ ਨੂੰ ਹਰ ਤਰ੍ਹਾਂ ਦੀ ਆਈਟਮ ਮਿਲ ਜੂਗੀ।
ਹਾਂਜੀ ਹਾਂਜੀ।
ਆ ਦੇਖ, ਇਸ ਤਰ੍ਹਾਂ ਦੀ ਮਿਲ ਜਾਣਗੀਆਂ ਆਈਟਮਾਂ, ਠੀਕ ਹੈ ਨਾ।
ਹੂੰ ਹੂੰ
ਜਿਵੇਂ ਪੰਜ ਲੈਂਜ ਦੇ ਵਿੱਚ ਨੇ, ਇਹ ਮਿਲ ਜਾਣਗੇ ਆਪਣੇ ਕੋਲ ਆਈਟਮਾਂ, ਠੀਕ ਹੈ ਨੀ?
ਠੀਕ ਹੈ, ਇਹ ਆ ਗਈਆਂ।
ਇਹ ਵੀ ਲੱਗ ਜਾਣਗੇ ਸਾਰੇ ਤਰ੍ਹਾਂ ਦੀਆਂ, ਅਲੱਗ-ਅਲੱਗ ਰੇਂਜ ਦੇ ਵੀਰੇ ਹਰੇਕ ਤਰ੍ਹਾਂ ਦੀਆਂ ਮਿਲ ਜਾਣਗੀਆਂ ਆਪਣੇ ਕੋਲੋਂ।
ਹੂੰ ਹੂੰ
ਮਤਲਬ ਸਟਾਕ ਹਰ ਤਰ੍ਹਾਂ ਦਾ ਮਿਲ ਜੂਗਾ ਵੀਰੇ।
ਠੀਕ ਹੈ ਵੀਰੇ।
ਹਾਂ, ਦੇਖੋ ਤੁਸੀਂ ਆ ਵੀ ਦੇਖ ਸਕਦੇ ਹੋ ਹਰ ਤਰ੍ਹਾਂ।
ਆਹ ਦੇਖੋ ਵੀਰੇ।
ਇਹ ਸਾਰੀਆਂ ਮੰਨ ਕੇ ਚੱਲੀਏ ਇਹ ਧੁੰਦ ਵਾਲੀਆਂ ਹੀ ਨੇ ਜਿਹੜੀ ਆਪਾਂ ਲਵਾ ਲੈਂਦੇ ਫੌਗ ਦੇ ਵਿੱਚ।
ਹੂੰ ਹੂੰ
ਛੋਟੀਆਂ ਵੀ ਕਿਸੇ ਨੇ ਲਵਾਉਣੀਆਂ ਨੇ, ਉਹ ਵੀ ਆਪਣੇ ਕੋਲ ਮਿਲ ਜਾਣਗੀਆਂ।
ਅੱਛਾ, ਰਿਪੇਅਰਿੰਗ 'ਚ ਕੀ ਕੰਮ ਕਰਦੇ ਆਪਾਂ ਬਾਈ?
ਰਿਪੇਅਰਿੰਗ 'ਚ ਵੀਰੇ ਆਪਣਾ ਲਾਈਟਿੰਗ ਦਾ ਆ ਗਿਆ, ਜਿਵੇਂ ਲਾਈਟਾਂ ਸਾਫ਼ ਹੋ ਗਈਆਂ, ਠੀਕ ਹੈ, ਬੰਪਰ ਟੁੱਟ ਜਾਂਦੇ, ਆਪਣੇ ਬੰਪਰ ਦਾ ਪ੍ਰੋਪਰ ਵੈਲਡਿੰਗ ਦਾ ਕੰਮ ਆ ਸਾਰਾ ਉਹਨਾਂ ਰਿਪੇਅਰ।
ਹਾਂ ਹਾਂ ਹਾਂ। ਠੀਕ ਹੈ।
ਬਾਕੀ ਲਾਈਟ ਮੋਡੀਫਿਕੇਸ਼ਨ ਦਾ, ਕਿਸੇ ਨੇ ਡੀਆਰਐਲ ਕਸਟਮ ਕਰਵਾਉਣੀ ਆ, ਕਿਸੇ ਵੀ ਤਰ੍ਹਾਂ ਦਾ ਕੰਮ ਕਰਾਉਣਾਗਾ, ਆਪਾਂ ਉਹ ਸਾਰਾ ਲਾਈਟ ਦੇ ਵਿੱਚ ਟੂ ਜ਼ੈਡ ਕਰਕੇ।
ਹੂੰ ਹੂੰ
ਹੁਣ ਜਿਵੇਂ ਅੰਦਰ ਆਪਣਾ ਕੰਮ ਚੱਲ ਰਿਹਾ, ਮੁੰਡਾ ਕਰ ਰਿਹਾਗਾ,
ਓਕੇ। ਹੂੰ ਆ ਜਾਓ ਬਾਈ, ਤੁਹਾਨੂੰ ਮੈਂ ਦਿਖਾਵਾਂ ਹਨਾ, ਬਾਈ ਲੱਗਿਆ ਹੈ ਜਿਵੇਂ ਕੰਮ ਕਰਨ।
ਹੁਣ ਆਹ ਵਰਕ ਚੱਲ ਰਿਹਾ ਲਾਈਟਿੰਗ ਦਾ ਸਾਰਾ ਹੋ ਰਿਹਾ।
ਹਾਂ
ਦੇਖੋ ਆਹ ਲਾਈਟ ਪਈ ਆ ਇੱਥੇ, ਹਾਂ ਆਹ ਉਹਦੇ ਮਾੜਾ ਬਫ ਕਰ ਦੋ ਉਹਨੂੰ।
ਹਾਂ, ਆ ਦਿਖਾ ਦੀ ਮਾੜਾ ਜਿਹਾ ਫਰਕ ਹਾਲੇ, ਮਤਲਬ ਉਹਦਾ ਕੰਮ ਚੱਲ ਰਿਹਾ।
ਹੁਣ ਦੇਖੋ ਆਹ ਲਾਈਟ ਇੱਕ ਇਹਦੇ ਨਾਲ ਦੇਖ ਲਓ, ਆਹ ਪਈ ਆ ਹਜੇ ਹੋਈ ਆ, ਉਹਦਾ ਕੰਮ ਕਰਿਆ, ਹੁਣ ਉਹਨੂੰ ਬਫ ਕਰਕੇ ਸੁਣੋ ਲਾਈਟ ਉਸੇ ਨੂੰ, ਤੁਸੀਂ ਲਾਈਟ ਦਾ ਫਰਕ ਦੇਖ ਲਿਓ, ਇਹਦਾ ਕੋਈ ਵਰਕ ਨਹੀਂ ਹੋਇਆ।
ਇੱਕ ਆਹ ਬਾਈ ਹਨਾ, ਇਹ ਇਹ ਇਹਦੇ ਤੇ ਹਾਲੇ ਤਾਂ ਕੁਝ ਵੀ ਨਹੀਂ ਹੋਇਆ। ਆ ਆ ਬਾਈ ਹਲੇ ਤੇ ਬਫ ਲੱਗੂਗਾ, ਦੇਖੋ ਹੁਣ ਤਾਂ ਤੁਹਾਡੇ ਸਾਹਮਣੇ ਆ ਬਾਈ ਹਨਾ, ਇਹਦਾ ਰਿਜ਼ਲਟ ਚੈੱਕ ਕਰਿਓ ਬਾਈ, ਲਾਈਵ ਰਿਜ਼ਲਟ ਆ ਤੁਹਾਡੇ ਸਾਹਮਣੇ।
ਹਾਂ
ਕੋਈ ਕੁਝ ਨਹੀਂ, ਮਤਲਬ ਵੀ ਜਿਹੜੀ ਇਹਦੇ ਤੋਂ ਮੈਲ ਹੁੰਦੀ ਹੈਗੀ ਸਾਰੀ ਚੱਕੀ ਜਾਣੀ ਹੈ, ਕੁਝ ਵੀ ਨਹੀਂ ਬਾਈ ਹਨਾ।
ਹਾਂ ਜੀ ਹਾਂ ਹਾਂ
ਮਤਲਬ ਵੀ ਬਾਈ ਕੋਈ ਇਹ ਤਾਂ ਨਹੀਂ ਹੈਗਾ ਵੀ ਉਹੀ ਸਾਲ ਸਾਲ ਤੋਂ ਚੱਕੀ ਲਈ ਦੁਬਾਰਾ।
ਨਹੀਂ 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 ਵੀਰੇ, ਜਿਹੜਾ ਵੀ ਕੰਮ ਹੋਊਗਾ ਪ੍ਰੋਪਰ ਹੋਊਗਾ। ਇੱਕ ਵਾਰ ਕਰਾਉਣ ਤੋਂ ਬਾਅਦ ਸਾਲ ਡੇਢ ਸਾਲ ਕਿਤੇ ਲਾਈਟ ਨਹੀਂ ਜਾਂਦੀ ਹੈਗੀ ਪ੍ਰੋਪਰ।
ਠੀਕ ਹੈ।
ਹਾਂ ਜੀ ਹਾਂ
ਹੁਣ ਇਹ ਇਹ ਕੰਮ ਆ ਜਿਵੇਂ ਹੁਣ ਇਹ ਸਵਿਫਟ ਤੇ ਲਾਈਟਾਂ ਸਾਫ਼ ਕਰੀਆਂ ਤੁਹਾਨੇ ਬਾਈ ਹਨਾ, ਇਹਦਾ ਇਹਦਾ ਕਿੰਨਾ ਖਰਚਾ ਆ ਜਾਂਦਾ ਅੰਦਾਜ਼ਾ ਕੋਈ?
ਹਾਂ ਜੀ ਹਾਂ। ਇਹਦਾ ਵੀਰੇ ਵੀਰੇ ਓਨਲੀ ਛੇ ਸੌ ਰੁਪਏ ਹੈਗਾ।
ਛੇ ਸੌ ਰੁਪਿਆ, ਸਿਰਫ ਛੇ ਸੌ ਰੁਪਿਆ।
ਹਾਂਜੀ ਹਾਂ, ਓਨਲੀ ਛੇ ਸੌ ਰੁਪਏ ਦੇ ਵਿੱਚ।
ਲੈ ਬਾਈ ਹਨਾ, ਛੇ ਸੌ ਰੁਪਏ ਦੇ ਵਿੱਚ ਵੀ ਤੁਹਾਡੀ ਅਗਰ ਲਾਈਟਾਂ ਪੀਲੀਆਂ ਹੋ ਗਈਆਂ, ਉਹਨੂੰ ਚਿੱਟੀਆਂ ਤੁਸੀਂ ਕਰਵਾ ਸਕਦੇ।
ਹਾਂ
ਆਹ ਚੈੱਕ ਕਰ ਲਓ ਬਾਈ ਹਨਾ, ਹੈਗਾ ਨਾ ਫਰਕ ਬਹੁਤ ਪੈ ਜਾਂਦਾ ਬਾਈ ਹਨਾ।
ਹਾਂਜੀ ਹਾਂਜੀ ਹਾਂ।
ਤੇ ਬਾਕੀ ਹੋਰ ਹੋਰ ਬਾਈ ਕੁਝ ਕਹਿਣਾ ਚਾਹੁੰਦੇ ਅਗਰ ਤੁਸੀਂ?
ਬਾਕੀ ਅਲੱਗ-ਅਲੱਗ ਐਕਸੈਸਰੀ ਹੈ ਵੀਰੇ ਆਪਣੇ ਕੋਲ ਹਰ ਤਰ੍ਹਾਂ ਦੀ, ਜਿਵੇਂ ਮੰਨ ਕੇ ਲਾਈਟਿੰਗ ਦੇ ਵਿੱਚ ਬਹੁਤ ਕੁਝ ਮਿਲ ਜੂਗਾ ਆਪਣੇ ਕੋਲ, ਹਰ ਤਰ੍ਹਾਂ ਦਾ ਸਮਾਨ।
ਹਾਂਜੀ ਹਾਂਜੀ।
ਮੰਨ ਕੇ ਚਲੋ ਬੰਪਰ ਗੱਡੀਆਂ ਦੇ ਫਰੰਟ ਬੈਕ ਸਾਰੇ ਤੇ ਹੈੱਡ ਲਾਈਟਾਂ ਹੋ ਜਾਣਗੀਆਂ ਨੇ।
ਹਾਂ ਹਾਂ ਹਾਂ। ਠੀਕ ਹੈ।
ਬਾਕੀ ਐਕਸੈਸਰੀ ਆਈਟਮ ਕਿਸੇ ਵੀ ਤਰ੍ਹਾਂ ਦੀ ਲੈਣੀ ਹੈ ਨਾ, ਉਹ ਆਈਟਮ ਆਪਣੇ ਕੋਲ ਮਿਲ ਜਾਣਗੇ, ਅਵੇਲੇਬਲ ਹੋਣਗੇ ਸਾਰੇ।
ਹੂੰ ਹੂੰ ਬਾਕੀ ਅਸੈਸਰੀ ਬਈ ਇਹੋ ਜਿਹੀ ਚੀਜ਼ ਆ, ਇਹਦਾ ਘਰ ਕੋਈ ਨਹੀਂ ਪੂਰਾ ਕਰ ਸਕਦਾ ਹਨਾ, ਇਹਦਾ ਜ਼ਿੰਦਗੀ ਭਰ ਨਹੀਂ ਹੁੰਦਾ ਬਈ ਹਨਾ, ਗਾਹਕ ਦਾ ਕੁਝ ਨਹੀਂ ਪਤਾ ਕਿ ਕੀ ਮੰਗ ਲੇ।
ਨਹੀਂ ਜੀ, ਇਹਦਾ ਨਹੀਂ ਪੂਰਾ ਹੁੰਦਾ ਜੀ। ਨਾ ਜੀ ਨਾ, ਨਾ ਜੀ ਨਾ, ਕੁਝ ਨਹੀਂ ਪਤਾ।
ਬਾਕੀ ਅਗਰ ਤੁਹਾਨੂੰ ਕਿਸੇ ਚੀਜ਼ ਦੀ ਕਿਸੇ ਤਰ੍ਹਾਂ ਦੀ ਅਸੈਸਰੀ ਲੋੜ ਆ, ਬਾਈ ਹੋਰੀ ਤੁਹਾਨੂੰ ਪ੍ਰੋਵਾਈਡ ਕਰਾ ਦੇਣਗੇ। ਅਗਰ ਤੁਹਾਨੂੰ ਨਹੀਂ ਮਿਲ ਰਹੀ ਕਿਸੇ ਪਾਸੋਂ ਤਾਂ ਬਸ ਕਾਲ ਕਰਨਾ ਤੁਸੀਂ, ਧੂਰੀ ਸ਼ਹਿਰ ਆ ਜਾਓ ਬਾਈ ਹਨਾ, ਜੱਸੀ ਮੋਟਰਸ ਤੇ।
ਹਾਂ ਜੀ ਹਾਂ।
ਬਾਕੀ ਮੈਂ ਨੰਬਰ ਵੀ ਪਾਤਾ, ਐਡਰੈਸ ਵੀਰੇ ਪ੍ਰੋਪਰ ਦੱਸ ਦਿਓ ਆਪਣਾ।
ਆਪਣਾ ਐਡਰੈਸ ਹੈਗਾ ਵੀਰੇ ਮਲੇਰਕੋਟਲਾ ਰੋਡ, ਨੀਅਰ ਨੱਤ ਹਸਪੀਟਲ, ਆਪੋਜ਼ਿਟ ਆਪਣੇ ਹਾਕਮ ਸੀਟ ਮੇਕਰ ਆ, ਮੇਨ ਰੋਡ ਤੇ ਆਪਣੀ ਦੁਕਾਨ ਆ ਜੀ।
ਹੂੰ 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 ਠੀਕ ਹੈ। ਹਾਂਜੀ ਹਾਂਜੀ। ਓਕੇ ਲੈ ਬਾਈ, ਆ ਜਾਓ ਫਿਰ ਧੂਰੀ ਸ਼ਹਿਰ ਦੇ ਵਿੱਚ, ਜ਼ਿਲ੍ਹੇ ਸੰਗਰੂਰ ਦੇ ਵਿੱਚ ਬਾਈ।
ਹਾਂਜੀ ਹਾਂ, ਜੱਸੀ ਮੋਟਰ।
ਸਤਿ ਸ਼੍ਰੀ ਅਕਾਲ ਜੀ।